Photographer ਖਿੱਚ ਰਿਹਾ ਸੀ ਕੁੜੀ ਨੂੰ ਹੱਥ ਲਾ ਲਾ ਕੇ ਫੋਟੋਆਂ, ਮੁੰਡੇ ਨੂੰ ਚੜਿਆ ਗੁੱਸਾ, ਸ਼ਰੇਆਮ ਕਰਤਾ ਆਹ ਕੰਮ। ਅਕਸਰ ਹੀ ਵਿਆਹਾਂ ਵਿੱਚ ਫੋਟੋਗ੍ਰਾਫਰਾਂ ਵੱਲੋਂ ਮੁੰਡਾ ਕੁੜੀ ਦੀਆਂ ਫੋਟੋਆਂ ਪੋਜ ਬਣਵਾ ਕੇ ਖਿੱਚੀਆਂ ਜਾਂਦੀਆਂ ਨੇ, ਪਰ ਹੁਣ ਇੱਕ photographer ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਵਿਆਹ ਵਿੱਚ ਸ਼ਗਨਾਂ ਤੋਂ ਪਹਿਲਾਂ ਜਦੋਂ ਨਵੀਂ ਵਿਆਹੀ ਦੁਲਹਨ ਸਟੇਜ ਤੇ ਆਉਂਦੀ ਹੈ, ਤਾਂ ਸ਼ਗਨਾਂ ਤੇ ਬੈਠਣ ਤੋਂ ਪਹਿਲਾਂ photographer ਵਿਆਹ ਵਾਲੀ ਲੜਕੀ ਦੀਆਂ ਫੋਟੋਆਂ ਖਿੱਚਣ ਲੱਗ ਜਾਂਦਾ ਏ ਅਤੇ ਉਹ ਕੁੜੀ ਦੇ ਮੂੰਹ ਨੂੰ ਹੱਥ ਲਾ ਲਾ ਕੇ ਪੋਜ ਬਣਾਉਣ ਬਾਰੇ ਦੱਸਣ ਲੱਗ ਜਾਂਦਾ ਏ ਕਿ ਕਿਵੇਂ photo ਲਈ ਪੋਜ ਦੇਣਾ ਏ। ਪਰ ਇਹ ਦੇਖ ਕੇ ਕੋਲ ਖੜੇ ਮੁੰਡੇ ਨੂੰ ਗੁੱਸਾ ਚੜ ਜਾਂਦਾ ਹੈ ਅਤੇ ਉਹ photographer ਦੇ ਥੱਪੜ ਮਾਰ ਦਿੰਦਾ ਏ, ਜਿਸ ਨੂੰ ਦੇਖ ਕੇ ਕੁੜੀ ਹੈਰਾਨ ਹੋ ਕੇ ਹੱਸਣ ਲੱਗ ਜਾਂਦੀ ਹੈ ਅਤੇ ਥੱਲੇ ਖੜੇ ਵੀ ਸਾਰੇ ਹੱਸਣ ਲੱਗ ਜਾਂਦੇ ਨੇ। ਪਰ ਕੈਮਰਾਮੈਨ ਕਹਿੰਦਾ ਹੈ ਕਿ ਜੇ ਫੋਟੋਆਂ ਵਧੀਆ ਨਾ ਆਈਆਂ, ਫੇਰ ਤੁਸੀਂ ਕਹਿਣਾ ਕਿ ਖਰਾਬ ਕਰਤੀਆਂ। ਸੋ ਤੁਹਾਨੂੰ ਇਸ ਵਿੱਚ ਕੌਣ ਸਹੀ, ਕੌਣ ਗਲਤ ਲੱਗਦਾ ਹੈ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।